ਅੱਜ ਦੇ ਕਰਦੇ ਲੰਗੋਵਾਲ ਕੋ ਆਕਾਸ਼ ਮਸ਼ੀਨਾ ਉਹਨੂੰ ਤੇ ਤਸਤਾਰ ਕਰਕੇ ਤੇ 4000 ਰੁਪਇਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਨੇ ਮਾਰ ਕੀਤਾ ਸੀਗਾ ਉਹ ਵੀ ਬਰਾਮਦ ਕਰਦੇ। ਕੈਨਲ ਦਾ ਆਰ ਐਨ ਨਿਊਜ਼ ਵੇਖ ਰਹੇ ਸਾਰੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਬਟਾਲਾ ਪੁਲਿਸ ਵੱਲੋਂ ਇੱਕ ਲੁੱਟ ਦੀ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਇੱਕ ਵਿਅਕਤੀ ਨੂੰ ਲੁੱਟਦੇ ਸਮਾਨ ਸਮੇਤ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਸਬ ਇੰਸਪੈਕਟਰ ਅਸ਼ੋਕ ਕੁਮਾਰ ਸਿੰਬਲ ਚੌਂਕੀ ਇਨਚਾਰਜ ਨੇ ਮੀਡੀਆ ਨਾਲ ਸਾਂਝੀ ਕੀਤੀ ਉਹਨਾਂ ਦੱਸਿਆ ਕਿ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੇ ਹੁਕਮਾ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਉਹਨਾਂ ਕਿਹਾ ਕਿ ਬੀਤੀ 30 ਦਸੰਬਰ ਨੂੰ ਜੋ ਕਸ਼ਮੀਰੀ ਇੱਥੇ ਆ ਕੇ ਆਪਣਾ ਕਾਰੋਬਾਰ ਕਰਦੇ ਹਨ ਅਤੇ ਉਹ ਕੰਬਲ ਵੇਚਦੇ ਹਨ ਉਹਨਾਂ ਪਾਸੋਂ ਦੋ ਨੌਜਵਾਨਾਂ ਨੇ ਜੋ ਕਿ ਮੋਟਰਸਾਈਕਲ ਤੇ ਸਵਾਰ ਸਨ ਚਾਕੂ ਮਾਰ ਕੇ ਲੁੱਟ ਕੀਤੀ ਗਈ ਸੀ ਜਿਸ ਵਿੱਚ 4000 ਰੁਪਿਆ ਅਤੇ ਇੱਕ ਮੋਬਾਈਲ ਲੁੱਟਿਆ ਗਿਆ ਸੀ ਉਨਾ ਕਿਹਾ ਕਿ ਇਸ ਵਾਰਦਾਤ ਨੂੰ ਪ੍ਰੇਸ਼ ਕਰਦੇ ਹੋਏ ਆਕਾਸ਼ ਮਸੀਹ ਜੋ ਕਿ ਲੋਂਗੋਵਾਲ ਦਾ ਰਹਿਣ ਵਾਲਾ ਹੈ ਉਸ ਨੂੰ ਕਾਬੂ ਕੀਤਾ ਗਿਆ ਹੈ ਜਿਸ پاسੋਂ ਲੁੱਟਦੇ ਪੈਸੇ ਅਤੇ ਮੋਬਾਈਲ ਬਰਾਮਦ ਕੀਤਾ ਗਿਆ ਹੈ। ਉਨਾ ਕਿਹਾ ਕਿ ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ ਜਿਸ ਉੱਪਰ ਇਹਨਾਂ ਨੇ ਨਕਲੀ ਨੰਬਰ ਪਲੇਟ ਲਗਾਈ ਹੋਈ ਸੀ ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਉਨਾ ਕਿਹਾ ਕਿ ਇਸ ਦਾ ਇੱਕ ਸਾਥੀ ਅਜੇ ਕਾਬੂ ਕਰਨਾ ਬਾਕੀ ਹੈ। ਇਸ ਮੌਕੇ ਸਬ ਇੰਸਪੈਕਟਰ ਅਸ਼ੋਕ ਕਮਾਨ ਨੇ ਕੀ ਕੁਰਕਿਆ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ। ਤਆਂ ਦੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲ ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤਿਰੰਕੂ ਰਾਜਾ ਦੀ ਇੱਕ ਖਾਸ ਰਿਪੋਰਟ 31 12 24 ਨੂੰ ਨਾ ਕਸ਼ਮੀਰੀ ਆਏ ਨੇ ਸਾਡੇ ਇੱਥੇ ਕਿੰਨੇ ਕੰਬਲ ਵਗੈਰਾ ਭੇਜ ਦੇ ਰਹੇ ਨੇ ਤਿੰਨ ਜਣੇ ਗਾਂਧੀ ਕੈਂਪ ਤੋਂ ਸਬਜ਼ੀ ਲੈ ਕੇ ਤੇ ਵਾਪਸ ਆ ਰਹੇ ਹਿੰਗੇ ਸਾਡੇ 12:00 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਸਵਾਰ ਦੋ ਤੇ ਇੱਕ ਸਵਾਰ ਆਇਆ ਜਿਨ੍ਹਾਂ ਨੇ ਉਹਨਾਂ ਕੋਲ 4000 ਰੁਪਇਆ ਤੇ ਇੱਕ ਕੋਲ ਤੇ ਮੋਬਾਈਲ ਖੋਲਿਆ ਉਹ ਜਿਹੜਾ ਅਸੀਂ ਇਹਦੀ ਤਤਪੀਸ਼ ਤੇ ਕਰ ਰਹੇ ਸੀਗੇ ਕਰਦੇ ਕਰਦੇ ਲੰਗੋਵਾਲ ਕੋ ਆਕਾਸ ਮਸੀਨਾ ਆਇਆ ਉਹਨੇ ਤਸਤਾਰ ਕਰਕੇ ਇਹਦੇ 4000 ਰੁਪਇਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਨੇ ਮਾਰ ਕੀਤਾ ਸੀਗਾ ਉਹ ਵੀ ਬਰਾਮਦ ਕਰ ਇਹ ਲੰਗੋਵਾਲ ਦਾ ਰਹਿਣਾ ਪਹਿਲਾਂ ਕੋਈ ਮੁਕੱਲ ਬੰਦ ਨਹੀਂ ਹਿੱਤੇ ਮੋਟਰਸਾਈਕਲ ਤੇ ਜਾਲੀ ਇਹਨਾਂ ਨੇ ਨੰਬਰ ਪਲੇਟ ਲਾਈ ਆ ਤੇ ਇਹਨਾਂ 'ਤੇ ਅਜੇ ਹੋਰ ਵੀ ਤਤਪੀਸ਼ ਚੱਲ ਰਹੀ ਆ ਚੋਰ ਵੀ ਲੁੱਟਾ ਫੋਆ ਜਿਹੜੀਆਂ ਉਹਨਾਂ ਨੂੰ ਮਿੱਲੇ ਕੁੱਤਿਆਂ ਵਾਂ ਉਹਨਾਂ ਨੂੰ ਤੇ ਤਰੇ ਸੋਂ ਪਿਆਸ ਕਰ ਦੇ ਚਾਕੂ ਨਾਲ ਵਾਰ ਕੀਤਾ ਜੀ ਤੇ ਚਾਕੂ ਬRAND ਕਰ ਲਿਆ ਜੀ 4000 ਰੁਪਏ ਵੀ ਬRAND ਕਰ ਲਿਆ ਮੋਬਾਈਲ ਵੀ ਬRAND ਕਰ ਲਿਆ